ਆਪਣਾ ਨਾਮ ਦੱਸ ਕੇ ਦੱਸਿਓ।
ਮੇਰਾ ਨਾਮ ਹੈ ਜੀ ਰਜਿੰਦਰ ਕੁਮਾਰ, ਫਾਇਰ ਅਫਸਰ, ਗਵਾਲੀ ਫਾਇਰ ਸਟੇਸ਼ਨ ਤੋਂ ਹੀ ਆਪਣਾ ਫਾਇਰ ਟੈਂਡਰ ਲਿਆਂਦਾ। ਸਾਨੂੰ 11:50 ਤੇ ਇਤਲਾਹ ਮਿਲੀ ਸੀ, ਬਟਾਲਾ ਰੋਡ ਮੁਸਤਫਾਬਾਦ ਬਿਜਲੀ ਘਰ ਟ੍ਰਾਂਸਫਾਰਮਰ ਅੱਗ ਲੱਗੀ ਹੈ ਤੇ ਫੌਰਨ ਹੀ ਆਪਣਾ ਫਾਇਰ ਟੈਂਡਰ ਕੱਢਿਆ। ਸਾਡੇ ਆਉਣ ਤੋਂ ਪਹਿਲਾਂ ਟਾਊਨ ਹਾਲ ਦਾ ਫਾਇਰ ਸਟੇਸ਼ਨ ਅੱਗ ਬੁਝਾ ਰਿਹਾ ਸੀ।
ਜੀ।
ਉਹ ਪਾਣੀ ਖਤਮ ਹੋਣ ਤੇ ਉਹ ਚਲੇ ਗਏ ਤੇ ਮੁੜ ਕੇ ਅਸੀਂ ਉਸੇ ਪੈਪਾਂ ਤੇ ਕੰਮ ਕਰਨਾ ਸ਼ੁਰੂ ਕਰਤਾ।
ਜੀ।
ਅੱਗ ਨੂੰ ਅਸੀਂ ਹੁਣ ਪੂਰਾ ਕੰਟਰੋਲ ਬੁਝਾਤਾ ਤੇ ਤੁਸੀਂ ਵੇਖ ਸਕਦੇ ਹੋ ਹੁਣ ਅੱਗ ਬਿਲਕੁਲ ਬੁਝੀ ਹੈ। ਅੱਗ ਬਹੁਤ ਜ਼ਿਆਦਾ ਵੱਧ ਸਕਦੀ ਕਿਉਂਕਿ ਇੱਥੇ ਡਿਊਬ ਇਹਨਾਂ ਦਾ ਪਿਆ ਸੀ ਤੇਲ, ਜੇ ਉਹਨੂੰ ਲੱਗ ਜਾਂਦੀ ਤੇ ਫਿਰ ਬੜੀ ਮੁਸ਼ਕਲ ਹੋਈ ਸੀ।
ਲਿਖ ਸਾਹਿਬ ਦੇ ਬਰੂਦ ਦੇ ਉੱਪਰ ਅੱਗ ਲੱਗੀ ਆ, ਬਹੁਤ ਵੱਡੀ ਗਿਣਤੀ 'ਚ ਟਰਾਂਸਫਾਰਮ ਦੇ ਜਿਹੜੇ ਇੱਥੇ ਪਏ ਸੀ, ਡੀਜ਼ਲ ਵੀ ਸੀ ਇਹਨਾਂ ਦੇ ਵਿੱਚ।
ਹਾਂਜੀ, ਹਾਂਜੀ।
ਕਿੰਨੀ ਮੁਸ਼ਕਲ ਆਈ ਅੱਗ?
ਲੇਕਿਨ ਅਸੀਂ ਅੱਗ ਇੱਧਰ ਵਧਣ ਨਹੀਂ ਨਾ ਦਿੱਤੀ।
ਜੀ।
ਆਪਣੀ ਫੋਮ ਪਾ ਕੇ ਨਾ, ਫੋਮ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਿੱਤਾ ਵਾ।
ਜੀ।
ਪਾਣੀ ਦੇ ਵਿੱਚ ਫੋਮ ਪਾ ਕੇ, ਕੈਮੀਕਲ ਹੁੰਦਾ ਸਾਡਾ, ਉਸ ਨੂੰ ਪੂਰੀ ਜੱਦੋ-ਜਹਿਦ ਨਾਲ ਅਸੀਂ ਅੱਗ ਨੂੰ ਬਿਲਕੁਲ ਹੁਣ ਕੰਪਲੀਟਲੀ ਬੁਝਾ ਦਿੱਤਾ।
ਜੀ।
ਇੱਥੋਂ ਦੇ ਜਿਹੜੇ ਆਪਣੇ ਹੈਗੇ ਨੇ ਮੁਲਾਜ਼ਮ ਜਿਹੜੇ ਵੀ, ਉਹਨਾਂ ਤਸੱਲੀ ਕਰਾਤੀ।
ਜੀ।
ਹੁਣ ਅੱਗ ਕੰਟਰੋਲ ਹੈ।
ਅੱਗ ਦਾ ਕੋਈ ਕਾਰਨ ਪਤਾ ਲੱਗਾ ਕਿਉਂ?
ਕਾਰਨ ਤੇ ਇਹਨਾਂ ਦੇ ਮੁਤਾਬਕ ਤੇ ਕਹਿੰਦੇ ਆ ਵੀ ਸ਼ਾਰਟ ਸਰਕਟ ਹੋਇਆ, ਬਾਕੀ ਇਹ ਬੂਟੀ ਬਾਟੀ ਸੁੱਕੀ ਸਾਕੀ ਹੈਗੀ, ਉਹਦੇ ਨਾਲ ਫਿਰ ਥੋੜ੍ਹੀ ਅੱਗ ਭੜਕ ਜਾਂਦੀ ਹੈ। ਬਾਕੀ ਸ਼ਾਰਟ ਸਰਕਟ ਹੀ ਹੋਇਆ ਹੋਣਾ।
ਕਿੱਡਾ ਕੁ ਵੱਡਾ ਨੁਕਸਾਨ ਹੋ ਸਕਦਾ ਸੀ?
ਦੇਖੋ ਜੀ, ਜੇ ਤੇਲ ਨੂੰ ਅੱਗ ਪੈ ਜਾਂਦੀ ਫਿਰ ਤੇ ਕੁਛ ਨਹੀਂ ਕਿਹਾ ਜਾ ਸਕਦਾ, ਬਹੁਤ ਜ਼ਿਆਦਾ ਸੀ ਫਿਰ ਤੇ ਕੰਟਰੋਲ ਕਰਨਾ। ਬਾਕੀ ਚਲੋ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, ਬਚਾਅ ਹੋ ਗਿਆ।
ਕਿੰਨੇ ਫਾਇਰ ਟੈਂਡਰ ਲੱਗੇ?
ਫਾਇਰ ਟੈਂਡਰ ਜੀ ਦੋ ਲੱਗੇ ਆ ਜੀ।
ਠੀਕ ਹੈ।
ਨਾਮ ਤੁਹਾਡਾ?
ਸਰਬਜੀਤ ਸਿੰਘ ਜੀ।
ਇਹ ਆਪਣਾ ਬਿਜਲੀ ਮਹਿਕਮੇ 'ਚ ਕੰਮ ਕਰਦੇ?
ਮੈਂ ਇੱਥੇ ਜੇਈ ਹਾਂ ਜੀ।
ਹਾਂ, ਜੇਈ ਸਾਹਿਬ, ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੈ ਜਿੱਥੇ?
ਦੇਖੋ, ਜੋ ਜੋ ਲੋਡ ਅਗਾਂਹ ਵੱਧ ਰਿਹਾ ਤੇ ਤਾਰਾਂ ਉੱਪਰ ਲੋਡ ਵੱਧ ਰਿਹਾ, ਸਾਡੇ ਨਾਲ ਹੀ 132 ਕੇਵੀ ਹੈਗਾ ਸਬਸਟੇਸ਼ਨ, ਉਹਦੇ ਉੱਪਰੋਂ ਜ਼ੋਰ ਦੀ ਸਪਾਰਕ ਹੋਇਆ, ਬੜੀ ਜ਼ੋਰ ਦੀ, ਤੇ ਉਹ ਜਦੋਂ ਸਪਾਰਕ ਠਾਂਹ ਡਿੱਗਿਆ, ਥੱਲੇ ਘਾਹ ਨੂੰ ਅੱਗ ਲੱਗੀ 132 ਕੇਵੀ 'ਚ, ਤੇ ਫਿਰ ਉੱਧਰੋਂ ਆਉਣਾ ਸੰਭਵ ਨਹੀਂ ਹੈ। ਸਾਰੀਆਂ ਗੱਡੀਆਂ ਅਸੀਂ ਐਂ ਦੀ ਮੰਗਾ ਕੇ, ਤੇ ਉਹ ਵੀ ਥੱਲੇ ਘਾਹ ਸੁੱਕਾ ਸੀਗਾ ਤੇ ਫਿਰ ਥੱਲੇ ਸਾਰੀ ਅੱਗ ਲੱਗੀ ਸੀਗੀ। ਤੇ ਪਰ ਫਾਇਰ ਬ੍ਰਿਗੇਡ ਬੜੇ ਟਾਈਮ ਨਾਲ, ਨਾਲੇ ਸਾਡੇ ਕੋਲ ਆਪਣਾ ਵੀ ਇੰਤਜ਼ਾਮ ਹੁੰਦਾ ਵਾ ਵੀ ਅਸੀਂ ਦੋ ਦੋ ਆਪਣੇ ਬੋਰ ਰੱਖੇ ਨੇ ਸਮਰਸੀਬਲ ਦੇ, ਅਸੀਂ ਦੋਵੇਂ ਬੋਰ ਚਲਾ ਕੇ ਪੈਪਾਂ ਲਾ ਕੇ ਤੇ ਪਾਣੀ ਬੁਝਾਤਾ ਸੀਗਾ। ਪਰ ਫਿਰ ਵੀ ਅਸੀਂ, ਕਿਉਂਕਿ ਜਿਹੜਾ ਫਾਇਰ ਬ੍ਰਿਗੇਡ ਆ, ਇਹਨਾਂ ਕੋਲ ਨਾਲ ਕੈਮੀਕਲ ਹੁੰਦਾ ਜੀ, ਇਹਨਾਂ ਨੇ ਸਾਰਾ ਕੈਮੀਕਲ ਪਾ ਕੇ ਤੇ ਸਾਰੀ ਅੱਗ ਤੇ ਆਪਾਂ ਕਾਬੂ ਪਾ ਲਿਆ।
ਕੀ ਲੱਗਦਾ, ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਨਹੀਂ, ਨਹੀਂ।
ਜਿੱਦਾਂ ਇਹ ਖਰਾਬ ਪਏ ਨੇ, ਇਹਨਾਂ ਵਿੱਚ ਤੇਲ ਵੀ ਹੁੰਦਾ ਏ।
ਤੇ ਨਹੀਂ, ਇਹ ਅਸੀਂ 24 ਘੰਟੇ ਇਹਨਾਂ ਨੂੰ ਜੀ ਅਸੀਂ ਪਾਣੀ 'ਚ ਭਿਉਂ ਕੇ ਰੱਖਦੇ ਹਾਂ, ਕਿਉਂਕਿ ਜਿਹੜਾ 3-4 ਮਹੀਨੇ ਆ ਨਾ, ਇਹਨਾਂ 'ਚ ਟੈਂਪਰੇਚਰ ਜਦੋਂ ਵੱਧ ਰਿਹਾ ਤੇ ਖਤਰਾ ਹੁੰਦਾ ਹੈ। ਪਰ ਨਾਲ ਸਾਨੂੰ ਹਦਾਇਤਾਂ ਵੀ ਹੁੰਦੀਆਂ ਵੀ ਜਿਹੜੀ ਜਗ੍ਹਾ ਵਾ ਗਿੱਲੀ ਕਰਕੇ ਰੱਖਣੀ ਹੈ। ਅਸੀਂ ਜਗ੍ਹਾ ਥੱਲੋਂ ਗਿੱਲੀ, ਇਹ ਬਚਾਅ ਤਾਂ ਹੀ ਹੋਇਆ ਵਾ ਵੀ ਜਗ੍ਹਾ ਸਾਰੀ ਥੱਲੋਂ ਗਿੱਲੀ ਸੀਗੀ।
ਨਹੀਂ, ਲੱਗਦਾ ਨਹੀਂ ਕਿ ਨਾ ਵੱਡਾ ਹਾਦਸਾ ਟਲਿਆ ਵਾ? ਇੱਥੋਂ ਜਿੱਦਾਂ ਸਮਾਨ ਵੇਖੋ ਕਿੱਦਾਂ ਪਿਆ ਵਾ, ਆਪਣਾ ਕਬਾੜ।
ਵੱਡਾ ਹਾਦਸਾ ਹੋ ਸਕਦਾ ਸੀ ਅਗਰ?
ਨਹੀਂ, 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 ਨਹੀਂ। ਹਾਦਸਾ ਦੇਖੋ ਨਾ, ਜਿਹੜੀਆਂ ਜੇ ਹਾਦਸਾ ਤਾਂ ਹੁੰਦਾ ਜੇ ਆਪਾਂ ਉਹਦੀ ਜਿਹੜੀ ਆ ਸਰਕਾਰ ਉਹ ਜੋ ਕਾਸ਼ਨ ਨੇ ਜੋ ਪੂਰੀਆਂ ਨਾ ਕੀਤੀਆਂ ਜਾਣ ਤੇ। ਸਾਡੇ ਕੋਲ ਸਾਰੇ ਜਿਵੇਂ ਅੱਗ ਬੁਝਾਊ ਜੰਤਰ ਨੇ, ਸਿਲੰਡਰ ਸਾਰੇ ਹੈਗੇ ਸੀ ਨਾ, ਨਾਲੇ ਸਾਡੇ ਕੋਲ ਇਹ ਸਾਡੇ ਆਪਣਾ ਸਟੋਰ ਨਾਲ ਹੀ ਹੈ, ਸਾਰਾ ਸਾਡਾ ਸਟਾਫ ਆ, ਆਪਣੇ ਸਾਡੇ 20-25 ਬੰਦੇ ਨੇ, ਮਿੰਟੋ ਮਿੰਟ ਹੀ ਅਸੀਂ।
ਕਿੰਨੇ ਫਾਇਰ ਟੈਂਡਰ ਲੱਗੇ ਅੱਗ ਤੇ ਕਾਬੂ ਪਾਉਣ?
ਇਹ ਬਸ ਇਹ ਦੋ ਹੀ ਗੱਡੀਆਂ ਆਈਆਂ ਜੀ।
ਜੀ। ਹਾਂਜੀ, ਤੇ ਹੁਣ ਸਥਿਤੀ ਕਾਬੂ 'ਚ ਹੈ ਜੀ?
ਹਾਂਜੀ, ਹਾਂਜੀ, ਹਾਂਜੀ। ਅੱਗ ਲੱਗੀ ਨਾ, ਹੁਣ ਜਦੋਂ ਉੱਪਰੋਂ ਜਦੋਂ ਸਪਾਰਕ ਹੋਇਆ ਨਾ, ਥੱਲੇ ਜਦੋਂ ਚੰਗਿਆੜੇ ਡਿੱਗੇ ਆ, ਉਹਦੇ ਕਰਕੇ ਥੱਲੇ ਅੱਗ ਲੱਗ ਗਈ ਸੀਗੀ, ਪਰ ਉਸੇ ਵੇਲੇ ਫੌਰੀ ਤੌਰ ਆਪਾਂ ਕਾਬੂ ਪੈ ਗਿਆ ਜੀ। ਹਾਂਜੀ।